ਸਤਿ ਸ੍ਰੀ ਅਕਾਲ ਸਾਥੀਓ, ਮੈਂ ਸੁਖਪਾਲ ਸਿੰਘ ਗਲਾੜ। ਸਾਥੀਓ, ਬੀਤੀ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਦੀ ਰਾਤ ਨੂੰ ਇੱਕ ਅਜਿਹੀ ਘਟਨਾ ਘਟਦੀ ਆ ਜੋ ਦਿਲ ਨੂੰ ਦਹਿਲਾਉਣ ਵਾਲੀ ਅਤੇ ਰੌਂਗਟੇ ਖੜ੍ਹੇ ਕਰ ਦੇਣ ਵਾਲੀ ਘਟਨਾ ਹੁੰਦੀ ਹੈ। ਗ੍ਰੇਟਰ ਨੋਇਡਾ, ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਗ੍ਰੇਟਰ ਨੋਇਡਾ ਬੜੀ ਚਕਾਚੌਂਧ ਵਾਲਾ ਸ਼ਹਿਰ ਆ, ਦਿੱਲੀ ਐਨ ਸੀ ਆਰ ਦੇ ਬਿਲਕੁਲ ਨਾਲ। ਯੂਪੀ ਦਾ ਇਹ ਮਹਾਨਗਰ ਆ, ਧਨਾਢ ਲੋਕਾਂ ਦਾ ਇਹ ਸ਼ਹਿਰ ਆ, ਚਕਾਚੌਂਧ ਵਾਲਾ ਸ਼ਹਿਰ ਆ। ਉੱਥੋਂ ਦਾ ਇੱਕ ਸੌਫਟਵੇਅਰ ਇੰਜੀਨੀਅਰ ਯੁਵਰਾਜ ਮਹਿਤਾ ਸੋਲਾਂ ਜਨਵਰੀ ਦੀ ਰਾਤ ਨੂੰ ਆਪਣੀ ਡਿਊਟੀ ਸਮਾਪਤ ਕਰਕੇ ਘਰ ਨੂੰ ਜਾ ਰਿਹਾ ਸੀ ਆਪਣੀ ਕਾਰ ਤੇ, ਤੇ ਜਿਸ ਰਸਤੇ ਤੋਂ ਗੁਜ਼ਰ ਰਿਹਾ ਸੀਗਾ ਉਸ ਰਸਤੇ ਵਿੱਚ ਇੱਕ ਅੰਡਰ ਕੰਸਟਰਕਸ਼ਨ ਏਰੀਆ ਆਉਂਦਾ ਆ, ਸੜਕ ਦਾ ਕੰਮਕਾਜ ਚੱਲ ਰਿਹਾ ਹੁੰਦਾ, ਜਿਹੜਾ ਕਿ ਬੰਦ ਪਿਆ ਸੀਗਾ। ਪੂਰਾ ਐਨ ਸੀ ਆਰ ਉਸ ਰਾਤ ਧੁੰਦ ਦੀ ਚਪੇਟ ਵਿੱਚ ਸੀ, ਸੰਘਣੀ ਧੁੰਦ ਸੀ, ਕੁਝ ਵੀ ਨਜ਼ਰ ਨਹੀਂ ਸੀ ਆਉਂਦਾ। ਤੇ ਜਿਵੇਂ ਹੀ ਉਸ ਜਗ੍ਹਾ ਤੇ ਯੁਵਰਾਜ ਮਹਿਤਾ ਦੀ ਕਾਰ ਪਹੁੰਚਦੀ ਆ, ਉਹਨੂੰ ਕੁਝ ਦਿਖਾਈ ਨਹੀਂ ਦਿੰਦਾ। ਕਿਉਂ? ਕਿਉਂਕਿ ਉੱਥੇ ਨਾ ਤੇ ਕੋਈ ਸਾਈਨ ਬੋਰਡ ਸੀ ਕਿਸੇ ਤਰ੍ਹਾਂ ਦਾ, ਕੋਈ ਰੁਕਣ ਦਾ ਉੱਥੇ ਕੋਈ ਸੰਦੇਸ਼ ਨਹੀਂ ਸੀ, ਕਿਤੇ ਮੁੜਨ ਦਾ ਕੋਈ ਸੰਦੇਸ਼ ਨਹੀਂ ਸੀਗਾ, ਕੋਈ ਵੀ ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਚੇਤਾਵਨੀ ਨਹੀਂ ਸੀਗੀ ਕਿ ਜਿਹਦੇ ਕਰਕੇ ਉਹ ਆਪਣੇ ਆਪ ਨੂੰ ਬਚਾ ਪਾਉਂਦਾ, ਆਪਣੇ ਆਪ ਨੂੰ ਰੋਕ ਪਾਉਂਦਾ। ਸੜਕ ਦਾ ਕਿਨਾਰਾ ਉਹਨੂੰ ਕਿਸੇ ਪਾਸੇ ਵੀ ਨਜ਼ਰ ਨਹੀਂ ਆਉਂਦਾ ਤੇ ਉਹਦੀ ਕਾਰ ਸੜਕ ਦੇ ਨਾਲ ਇੱਕ ਪੱਚੀ ਤੀਹ ਫੁੱਟ ਡੂੰਘੇ ਟੋਏ ਦੇ ਵਿੱਚ ਜਾ ਡਿੱਗਦੀ ਆ। ਤੇ ਉਹ ਟੋਆ ਕੋਈ ਕੁਦਰਤੀ ਟੋਆ ਨਹੀਂ ਸੀਗਾ, ਉਹ ਇੱਕ ਕੰਸਟਰਕਟਰ ਵੱਲੋਂ ਬੇਸਮੈਂਟ ਬਣਾਉਣ ਵਾਸਤੇ ਉਹ ਟੋਆ ਪੱਚੀ ਤੀਹ ਫੁੱਟ ਡੂੰਘਾ ਟੋਆ ਪੁੱਟਿਆ ਸੀਗਾ, ਜਿਹੜਾ ਜਾਂਚ ਦੇ ਅਧੀਨ ਸੀਗਾ, ਕੰਮ ਰੁਕਿਆ ਹੋਇਆ ਸੀਗਾ। ਤੇ ਉਹ ਪੱਚੀ ਤੀਹ ਫੁੱਟ ਡੂੰਘਾ ਜਿਹੜਾ ਟੋਆ ਸੀਗਾ, ਉਹ ਬਾਰਿਸ਼ ਦੇ ਪਾਣੀ ਅਤੇ ਸੀਵਰੇਜ ਦੇ ਪਾਣੀ ਨਾਲ ਭਰਿਆ ਪਿਆ ਸੀਗਾ। ਤੇ ਜਿਵੇਂ ਹੀ ਉਹ ਕਾਰ ਉਸ ਡੂੰਘੇ ਟੋਏ ਦੇ ਵਿੱਚ ਡਿੱਗਦੀ ਆ, ਯੁਵਰਾਜ ਮਹਿਤਾ ਨਾਮੀ ਇਹ ਸਤਾਈ ਸਾਲਾ ਨੌਜਵਾਨ, ਮਾਪਿਆਂ ਦਾ ਇਕਲੌਤਾ ਪੁੱਤਰ, ਕਿਸੇ ਤਰ੍ਹਾਂ ਜਦੋਜਹਿਦ ਕਰਕੇ ਤਾਕੀ ਰਾਹੀਂ ਕਾਰ ਦੀ ਛੱਤ ਤੇ ਜਾ ਚੜ੍ਹਦਾ ਆ। ਇੱਥੇ ਇੱਕ ਗੱਲ ਮੈਂ ਧਿਆਨ ਦੇ ਵਿੱਚ ਲਿਆਦਾ ਕਿ ਉਸ ਨੌਜਵਾਨ ਨੂੰ ਤੈਰਨ ਦੀ ਬਿਲਕੁਲ ਜਾਚ ਨਹੀਂ ਸੀ, ਤੈਰਨਾ ਨਹੀਂ ਸੀ ਆਉਂਦਾ। ਜਲਦਬਾਜ਼ੀ ਦੇ ਵਿੱਚ ਉਹ ਫੋਨ ਆਪਣੀ ਜੇਬ ਚੋਂ ਕੱਢਦਾ ਆ ਤੇ ਆਪਣੇ ਪਿਤਾ ਨੂੰ ਫੋਨ ਲਾਉਂਦਾ ਆ ਕਿ ਪਿਤਾ ਜੀ, ਕਹਿੰਦਾ ਕਿ ਪਿਤਾ ਜੀ ਮੈਨੂੰ ਬਚਾ ਲਓ, ਮੈਂ ਮਰਨਾ ਨਹੀਂ ਚਾਹੁੰਦਾ, ਮੇਰੀ ਕਾਰ ਪਾਣੀ ਵਿੱਚ ਡਿੱਗ ਗਈ ਹੈ, ਤੁਹਾਨੂੰ ਪਤਾ ਮੈਨੂੰ ਤੈਰਨਾ ਨਹੀਂ ਆਉਂਦਾ, ਪਲੀਜ਼ ਮੈਨੂੰ ਬਚਾ ਲਓ। ਬਾਰਾਂ ਵੱਜ ਕੇ ਛੇ ਮਿੰਟ ਤੇ ਆਪਣੇ ਪਿਤਾ ਨੂੰ ਯੁਵਰਾਜ ਮਹਿਤਾ ਫੋਨ ਕਰਦਾ। ਲਗਭਗ ਦਸ ਗਿਆਰਾਂ ਮਿੰਟਾਂ ਦੇ ਵਿੱਚ ਉਹਦਾ ਪਿਤਾ ਉਸ ਘਟਨਾ ਵਾਲੀ ਥਾਂ ਤੇ ਪਹੁੰਚ ਜਾਂਦਾ ਆ। ਧੁੰਦ ਬੜੀ ਸੰਘਣੀ ਹੁੰਦੀ ਆ, ਟਾਰਚ ਉਹਨੇ ਯੁਵਰਾਜ ਮਹਿਤਾ ਨੇ ਜਗਾਈ ਹੁੰਦੀ, ਗੱਡੀ ਦੀ ਛੱਤ ਤੇ ਉਹ ਖੜ੍ਹਾ ਹੁੰਦਾ ਆ ਤੇ ਟਾਰਚ ਜਗਾ ਕੇ ਇਸ਼ਾਰਾ ਕਰ ਰਿਹਾ ਹੁੰਦਾ ਆ, ਆਪਣੀ ਮੌਜੂਦਗੀ ਦਰਸਾਉਂਦਾ ਆ। ਤੇ ਉਹ ਜੋ ਪਿਤਾ ਉੱਥੇ ਪਹੁੰਚ ਚੁੱਕਾ ਹੁੰਦਾ ਉਸਦਾ, ਉਹ ਸ਼ਾਸਨ ਪ੍ਰਸ਼ਾਸਨ ਨੂੰ ਫੋਨ ਕਰਦਾ ਆ ਤੇ ਕੁਝ ਹੀ ਮਿੰਟਾਂ ਦੇ ਵਿੱਚ ਸਾਰਾ ਹੀ ਸ਼ਾਸਨ ਪ੍ਰਸ਼ਾਸਨ ਉੱਥੇ ਤਾਮਝਾਮ ਦੇ ਨਾਲ ਪਹੁੰਚ ਜਾਂਦਾ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਹੋਰ ਜਿੰਨੇ ਵੀ ਬਚਾਅ ਕਾਰਜ ਦੇ ਸਾਧਨ ਜਿੰਨੇ ਵੀ ਹੁੰਦੇ ਨੇ, ਸਭ ਲੈ ਕੇ ਉੱਥੇ ਜਿੰਨਾ ਵੀ ਤੰਤਰ ਹੁੰਦਾ ਉੱਥੇ ਪਹੁੰਚ ਜਾਂਦਾ ਆ। ਮਹਾਨਗਰ ਆ, ਵੱਡਾ ਸ਼ਹਿਰ ਆ, ਲੋਕ ਵੱਡੇ ਸ਼ਹਿਰਾਂ ਦੇ ਵਿੱਚ ਰਾਤ ਨੂੰ ਵੀ ਨਹੀਂ ਸੌਂਦੇ, ਹਜੂਮ ਇਕੱਠਾ ਹੋ ਜਾਂਦਾ, ਹਜ਼ਾਰਾਂ ਦੀ ਗਿਣਤੀ 'ਚ ਲੋਕ ਇਕੱਠੇ ਹੁੰਦੇ ਨੇ। ਪਰ ਕਾਰ ਜਿਹੜੀ ਹੁੰਦੀ ਆ ਹੌਲੀ ਹੌਲੀ ਉਹ ਦਲਦਲ ਦੇ ਵਿੱਚ, ਉਹ ਪਾਣੀ ਦੇ ਵਿੱਚ ਚਿੱਕੜ ਜਾਂ ਦਲਦਲ ਜਾਂ ਗਾਰਾ ਕਹਿ ਲਓ ਬਣਿਆ ਹੋਇਆ ਸੀਗਾ, ਹੌਲੀ ਹੌਲੀ ਕਾਰ ਉਹ ਹੇਠਾਂ ਨੂੰ ਜਾ ਰਹੀ ਹੁੰਦੀ ਹੈ। ਤੇ ਉਹ ਯੁਵਰਾਜ ਮਹਿਤਾ ਨਾਮੀ ਸਤਾਈ ਸਾਲਾਂ ਨੌਜਵਾਨ, ਇੱਕੋ ਹੀ ਸ਼ਬਦ ਉਹਦੇ ਮੂੰਹ 'ਚੋਂ ਨਿਕਲਦਾ ਹੈ ਵਾਰ-ਵਾਰ ਕਿ ਪਲੀਜ਼ ਪਿਤਾ ਜੀ ਮੈਨੂੰ ਬਚਾ ਲਓ, ਮੈਂ ਮਰਨਾ ਨਹੀਂ ਚਾਹੁੰਦਾ। ਜ਼ਾਹਰ ਕਿ ਮਰਨਾ ਕੋਈ ਵੀ ਨਹੀਂ ਚਾਹੁੰਦਾ, ਪਰ ਉਸ ਵੇਲੇ ਉਹ ਬੇਵੱਸ ਸੀਗਾ ਤੇ ਉਧਰੋਂ ਉਹਦਾ ਪਿਤਾ ਵੀ ਬੇਵੱਸ ਸੀਗਾ, ਬਜ਼ੁਰਗ। ਵਾਰ-ਵਾਰ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਪੈਰ ਫੜ ਰਿਹਾ ਸੀਗਾ ਬੇਵੱਸ ਪਿਤਾ ਕਿ ਪਲੀਜ਼ ਮੇਰੇ ਪੁੱਤਰ ਨੂੰ ਬਚਾ ਲਓ, ਮੇਰੇ ਬੇਟੇ ਨੂੰ ਬਚਾ ਲਓ, ਇਕਲੌਤਾ ਪੁੱਤਰ ਆ ਮੇਰਾ। ਤੇ ਹੈਰਾਨੀ ਦੀ ਗੱਲ ਉਦੋਂ ਹੁੰਦੀ ਹੈ ਸਾਥੀਓ, ਬੜੀ ਇੱਕ ਸੋਚਣ ਵਾਲੀ ਗੱਲ ਆ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੀ ਉਹ ਟੀਮ ਉੱਥੇ ਪਹੁੰਚੀ ਹੁੰਦੀ ਆ, ਜਿਨ੍ਹਾਂ ਨੇ ਟ੍ਰੇਨਿੰਗ ਜਿਨ੍ਹਾਂ ਨੂੰ ਬਿਲਕੁਲ ਦਿੱਤੀ ਗਈ ਹੁੰਦੀ ਆ ਇਹੋ ਜਿਹੇ ਬਚਾਅ ਕਾਰਜਾਂ ਵਾਸਤੇ, ਉਹ ਤੈਰਾਕੂ ਟੀਮ ਉਹ ਕੀ ਐਡਾ ਬੇਹੁਦਰਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੰਦੇ ਨੇ ਕਿ ਇਹ ਟੋਆ ਬਹੁਤ ਡੂੰਘਾ ਆ, ਇੱਥੇ ਸਰੀਏ ਹੋ ਸਕਦੇ ਨੇ, ਅਸੀਂ ਇੱਥੇ ਇਸ ਪਾਣੀ 'ਚ ਕਿਵੇਂ ਉਤਰੀਏ, ਅਤੇ ਨਾਲੇ ਪਾਣੀ ਬਹੁਤ ਠੰਡਾ ਆ। ਕਿੰਨੀ ਸ਼ਰਮ ਵਾਲੀ ਗੱਲ ਆ ਕਿ ਇਹੋ ਜਿਹੀਆਂ ਗੱਲਾਂ ਉੱਥੇ ਕਰ ਰਹੇ ਨੇ। ਇੱਕ ਨੌਜਵਾਨ ਜ਼ਿੰਦਗੀ ਤੇ ਮੌਤ ਦੇ ਨਾਲ ਪਿਛਲੇ ਲਗਭਗ ਇੱਕ ਘੰਟੇ ਤੋਂ ਲੜ ਰਿਹਾ ਸੀ ਤੇ ਬਾਹਰੋਂ ਬਚਾਅ ਕਾਰਜ ਵਾਲੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਸਰਕਾਰਾਂ ਦੇ ਨੁਮਾਇੰਦੇ ਨੇ, ਉਹ ਤਰਕਹੀਣ ਜਿਹੜੇ ਬਿਆਨ ਨੇ ਉਹ ਦੇ ਰਹੇ ਨੇ ਕਿ ਪਾਣੀ ਬਹੁਤ ਠੰਡਾ ਆ। ਜਾਂ ਤੇ ਫਿਰ ਉਹਨਾਂ ਵਾਸਤੇ ਪਹਿਲਾਂ ਪਾਣੀ ਗਰਮ ਕੀਤਾ ਜਾਣਾ ਚਾਹੀਦਾ ਸੀ ਤਾਂ ਜੋ ਆਸਾਨੀ ਨਾਲ ਉਹਦੇ ਵਿੱਚ ਉਹ ਉਤਰ ਸਕਦੇ।
ਹੌਲੀ ਹੌਲੀ ਕਾਰ ਜਿਹੜੀ ਸੀ ਬਿਲਕੁਲ ਹੌਲੀ ਹੌਲੀ, ਬੜਾ ਸਮਾਂ ਸੀਗਾ ਉਹਨੂੰ ਬਚਾਉਣ ਵਾਸਤੇ, ਉਹ ਕਾਰ ਜਿਹੜੀ ਹੌਲੀ ਹੌਲੀ ਹੇਠਾਂ ਜਾ ਰਹੀ ਸੀਗੀ। ਕਿਸੇ ਨੇ ਵੀ ਪਾਣੀ ਦੇ ਵਿੱਚ ਉਤਰਨ ਦੀ ਕੋਸ਼ਿਸ਼ ਨਹੀਂ ਕੀਤੀ, ਦੂਰੋਂ ਹੀ ਰੱਸੇ ਸੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਟਾਰਚ ਉਸ ਗੱਭਰੂ ਨੇ, ਉਸ ਨੌਜਵਾਨ ਨੇ ਜਗਾਈ ਹੋਈ ਸੀ ਆਪਣੇ ਫੋਨ ਦੀ ਅਤੇ ਆਵਾਜ਼ਾਂ ਮਾਰ ਰਿਹਾ ਸੀਗਾ, ਪਲੀਜ਼ ਮੈਨੂੰ ਬਚਾ ਲਓ, ਪਲੀਜ਼ ਮੈਨੂੰ ਬਚਾ ਲਓ, ਮੈਂ ਮਰਨਾ ਨਹੀਂ ਚਾਹੁੰਦਾ। ਵਾਰ-ਵਾਰ ਆਪਣੇ ਪਿਤਾ ਨੂੰ ਪੁਕਾਰ ਰਿਹਾ ਸੀ। ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਬਚਾਅ ਕਾਰਜ ਦੀਆਂ ਜਿੰਨੀਆਂ ਵੀ ਟੀਮਾਂ ਸੀਗੀਆਂ, ਸਭ ਆਸੇ-ਪਾਸੇ ਬਾਹਰੋਂ ਹੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਅੰਦਰ ਉਹਦੇ ਤੱਕ ਪਹੁੰਚ ਕਰਨ ਦੀ ਕੋਈ ਵੀ ਕੋਸ਼ਿਸ਼ ਨਹੀਂ ਸੀ ਕੀਤੀ ਜਾ ਰਹੀ। ਅਚਾਨਕ ਉੱਥੋਂ ਇੱਕ ਡਿਲੀਵਰੀ ਬੁਆਏ ਜਿਹੜਾ ਹੁੰਦਾ ਆ, ਉਹ ਗੁਜ਼ਰਦਾ ਆ। ਉਹ ਵੀ ਵੇਖ ਕੇ ਸਾਰਾ ਕੁਝ, ਮਨਿੰਦਰ ਮਨਿੰਦਰ ਸਿੰਘ ਨਾਮੀ ਨੌਜਵਾਨ ਉੱਥੋਂ ਗੁਜ਼ਰਦਾ। ਉਹ ਫਲਿੱਪਕਾਰਟ ਦੇ ਵਿੱਚ ਜੋਬ ਕਰਦਾ ਅਤੇ ਡਿਲੀਵਰੀ ਬੁਆਏ ਦੇ ਵਜੋਂ ਉਹ ਉੱਥੋਂ ਦੀ ਗੁਜ਼ਰਿਆ ਹੁੰਦਾ, ਉਹ ਵੀ ਉੱਥੇ ਰੁਕਦਾ ਆ। ਡੇਢ ਘੰਟਾ, ਲਗਭਗ ਡੇਢ ਘੰਟਾ ਹੋ ਚੁੱਕਾ ਹੁੰਦਾ ਆ। ਯੁਵਰਾਜ ਮਹਿਤਾ ਦੀਆਂ ਚੀਕਾਂ ਪੁਕਾ ਜਿਹੜੀਆਂ ਪੁਕਾਰਾਂ ਦੀਆਂ ਸੁਣਦੀਆਂ ਨੇ, ਵਾਸਤੇ ਪਾਉਂਦਾ ਉਹ, ਜ਼ਿੰਦਗੀ ਦੀ ਭੀਖ ਮੰਗਦਾ ਆ। ਫਿਰ ਉਹ ਵੇਲਾ ਵੀ ਆਉਂਦਾ ਆ ਕਿ ਹੌਲੀ ਹੌਲੀ ਉਹ ਕਾਰ ਜਿਹੜੀ ਆ ਬਿਲਕੁਲ ਪਾਣੀ ਦੇ ਵਿੱਚ ਜਾ ਚਲੀ ਜਾਂਦੀ ਆ। ਯੁਵਰਾਜ ਮਹਿਤਾ ਜਿਹੜਾ ਉਹ ਫੋਨ ਲੈ ਕੇ, ਟਾਰਚ ਲੈ ਕੇ ਵਿਖਾ ਰਿਹਾ ਸੀਗਾ, ਆਪਣੀ ਮੌਜੂਦਗੀ ਦਰਸਾ ਰਿਹਾ ਸੀ, ਉਹ ਟਾਰਚ ਵੀ ਹੌਲੀ ਹੌਲੀ ਬੁਝ ਜਾਂਦੀ ਆ। ਇੱਥੋਂ ਸਾਫ਼ ਹੁੰਦਾ ਹੈ ਕਿ ਯੁਵਰਾਜ ਮਹਿਤਾ ਦੀ ਗੱਡੀ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕੀ ਸੀ ਅਤੇ ਯੁਵਰਾਜ ਮਹਿਤਾ ਵੀ ਜਿਹੜਾ ਛੱਤ 'ਤੇ ਖਲੋਤਾ ਸੀ ਪਿਛਲੇ ਡੇਢ ਘੰਟੇ ਤੋਂ, ਉਹ ਵੀ ਪਾਣੀ ਦੇ ਵਿੱਚ ਜਾ ਚੁੱਕਾ ਸੀ। ਉਸੇ ਵੇਲੇ ਹੀ ਉਹ ਨੌਜਵਾਨ ਉੱਥੇ ਪਹੁੰਚਦਾ ਆ, ਡਿਲੀਵਰੀ ਬੁਆਏ ਜਿਹੜਾ ਮਨਿੰਦਰ ਸਿੰਘ। ਉਹ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਹਿੰਦਾ ਕਿ ਮੈਨੂੰ ਤੈਰਨਾ ਆਉਂਦਾ ਆ, ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਪਾਣੀ ਦੇ ਵਿੱਚ ਜਾਂਦਾ। ਜਲਦਬਾਜ਼ੀ 'ਚ ਉਹਨੇ ਆਪਣੇ ਲੱਕ ਨੂੰ ਰੱਸਾ ਬੰਨ੍ਹਿਆ ਅਤੇ ਉਹ ਪਾਣੀ ਦੇ ਵਿੱਚ ਉਹਨੇ ਗੱਭਰੂ ਨੇ ਛਾਲ ਮਾਰ ਦਿੱਤੀ। ਬੜੀ ਹਿੰਮਤ ਕੀਤੀ ਉਸ ਨੌਜਵਾਨ ਨੇ। ਇਨਸਾਨੀਅਤ ਵਿਖਾਉਂਦੇ ਹੋਏ ਉਸ ਗੱਭਰੂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇੱਕ ਬੇਸ਼ਕੀਮਤੀ ਜਾਨ ਬਚਾਉਣ ਵਾਸਤੇ ਆਪਣੇ ਆਪ ਨੂੰ ਉਸ ਖਲੋਤੇ ਪਾਣੀ ਵਿੱਚ, ਉਸ ਖੜ੍ਹੇ ਪਾਣੀ ਦੇ ਵਿੱਚ ਉਤਾਰ ਦਿੱਤਾ। ਬਹੁਤ ਉਹਨੇ ਮਿਹਨਤ ਕੀਤੀ, ਬੜੀ ਜੱਦੋ-ਜਹਿਦ ਕੀਤੀ ਉਸ ਯੁਵਰਾਜ ਮਹਿਤਾ ਨੂੰ ਲੱਭਣ ਦੀ। ਚੰਗਾ ਤੈਰਾਕੂ ਸੀਗਾ ਉਹ ਮੁੰਡਾ, ਪਰ ਉਹਦੀਆਂ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਸੀਗੀਆਂ ਅਸਫਲ ਹੋ ਗਈਆਂ। ਅਖੀਰ ਉਹਨੇ ਆਵਾਜ਼ ਦਿੱਤੀ ਕਿ ਮੈਨੂੰ ਬਾਹਰ ਕੱਢ ਲਓ, ਇੱਥੇ ਕਿਤੇ ਵੀ ਕੋਈ ਮੈਨੂੰ ਨਹੀਂ ਨਾ ਨਜ਼ਰ ਆਇਆ, ਨਾ ਮੈਨੂੰ ਕੋਈ ਮਹਿਸੂਸ ਹੋਇਆ। ਉਹ ਜੋ ਵੀ ਕੋਈ ਸੀਗਾ ਉਹ ਹੁਣ ਪਾਣੀ ਦੇ ਬਿਲਕੁਲ ਥੱਲੇ ਜਾ ਚੁੱਕਾ ਆ, ਮੇਰੀ ਬੇਵੱਸੀ ਆ। ਉਸ ਨੌਜਵਾਨ ਨੂੰ ਬਾਹਰ ਕੱਢ ਲਿਆ ਜਾਂਦਾ ਜਿਹੜਾ ਡਿਲੀਵਰੀ ਬੁਆਏ ਸੀਗਾ। ਸਰੀਰ ਉਹਦਾ ਪਾਣੀ ਦੇ ਨਾਲ ਸੁੰਨ ਹੋ ਜਾਂਦਾ। ਜ਼ੀਰੋ ਡਿਗਰੀ ਟੈਂਪਰੇਚਰ ਸੀਗਾ ਲਗਭਗ, ਠੰਡ ਬਹੁਤ ਸੀਗੀ।
ਤੇ ਉਹ ਬੇਵਸ ਪਿਤਾ ਦੁਹੱਥੜ ਮਾਰ ਕੇ ਰੋਂਦਾ, ਬੜੀਆਂ ਦੁਹਾਈਆਂ ਪਾਉਂਦਾ, ਲਾਹਨਤਾਂ ਵੀ ਪਾਉਂਦਾ, ਜਿਹਦਾ ਇਕਲੌਤਾ ਪੁੱਤਰ ਇਸ ਜਹਾਨ ਤੋਂ ਰੁਖਸਤ ਹੋ ਗਿਆ ਸੀ। ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੋਲ, ਸ਼ਾਸਨ ਪ੍ਰਸ਼ਾਸਨ, ਸਾਰੇ ਤੰਤਰ ਮੰਤਰ ਜਿੰਨੇ ਸੀਗੇ ਉਹ ਫੇਲ ਹੋ ਗਏ। ਡੇਢ ਘੰਟਾ ਲਗਭਗ ਸੀਗਾ। ਦੋ ਚਾਰ ਮਿੰਟ ਵੀ ਜਦੋਂ ਕਿਸੇ ਨੂੰ ਮੌਕਾ ਮਿਲਦਾ ਨਾ, ਤੇ ਬੜੀਆਂ ਜ਼ਿੰਦਗੀਆਂ, ਬੜੀਆਂ ਉਦਾਹਰਨਾਂ ਨੇ ਬਚਾਈਆਂ ਗਈਆਂ ਨੇ। ਤੇ ਇੱਥੇ ਤੇ ਉਹਨਾਂ ਦੇ ਕੋਲ ਡੇਢ ਘੰਟਾ ਸੀਗਾ, ਸਾਰੇ ਜੰਤਰ ਮੰਤਰ ਅਸਫਲ ਹੋ ਗਏ। ਕਿਉਂ? ਕਿਉਂਕਿ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਇੱਕ ਬੇਸ਼ਕੀਮਤੀ ਜਾਨ ਬਚਾਉਣ ਦੀ। ਤੈਰਨਾ ਉਸ ਗੱਭਰੂ ਨੂੰ ਨਹੀਂ ਸੀ ਆਉਂਦਾ, ਇਹ ਵੀ ਇੱਕ ਬਹੁਤ ਵੱਡੀ ਵਜ੍ਹਾ ਸੀ ਉਹਦੀ ਮੌਤ ਦੀ। ਉਸ ਤੋਂ ਬਾਅਦ ਅਸਲ ਖੇਡ ਸ਼ੁਰੂ ਹੁੰਦਾ ਆ ਸ਼ਾਸਨ ਪ੍ਰਸ਼ਾਸਨ ਦਾ, ਸਰਕਾਰਾਂ ਦਾ। ਐਨ ਡੀ ਆਰ ਐਫ ਦੀਆਂ ਟੀਮਾਂ ਪਹੁੰਚਦੀਆਂ ਨੇ ਉੱਥੇ, ਬਹੁਤ ਹੋਰ ਵੀ ਬਚਾਅ ਕਾਰਜ ਵਾਲੇ ਜਿਹੜੇ ਸਾਧਨ ਹੁੰਦੇ ਨੇ ਉਹ ਪਹੁੰਚਦੇ ਨੇ, ਤੇ ਚਾਰ ਵਜੇ ਤੱਕ ਉਸ ਨੌਜਵਾਨ ਦੀ ਲਾਸ਼ ਨੂੰ ਬਾਹਰ ਕੱਢ ਲਿਆ ਜਾਂਦਾ। ਹੈਰਾਨੀ ਦੀ ਗੱਲ ਇਹ ਆ ਕਿ ਇੱਕ ਜ਼ਿੰਦਾ ਇਨਸਾਨ ਨੂੰ ਬਚਾਉਣ ਲਈ ਕੋਈ ਕੋਸ਼ਿਸ਼ ਨਹੀਂ ਕੀਤੀ ਗਈ, ਤੇ ਉਸੇ ਇਨਸਾਨ ਦੀ ਲਾਸ਼ ਨੂੰ ਕੱਢਣ ਵਾਸਤੇ ਸਾਰੀਆਂ ਹੀ ਤਾਕਤਾਂ ਝੋਕ ਦਿੱਤੀਆਂ ਗਈਆਂ, ਤੇ ਚਾਰ ਵਜੇ ਤੱਕ ਉਹਦੀ ਲਾਸ਼ ਨੂੰ ਬਾਹਰ ਕੱਢ ਲਿਆ ਗਿਆ। ਮੌਤ ਦੀ ਵਜ੍ਹਾ ਗੰਦਾ ਪਾਣੀ, ਚਿੱਕੜ ਵਾਲਾ ਪਾਣੀ ਉਹਦੇ ਫੇਫੜਿਆਂ 'ਚ ਭਰ ਗਿਆ ਸੀ ਤੇ ਉਹਦੀ ਮੌਤ ਹੋ ਗਈ ਸੀ। ਇੱਕ ਪਰਿਵਾਰ ਦਾ ਜਹਾਨ ਲੁੱਟਿਆ ਗਿਆ ਸੀ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪਿਆ। ਸਭ ਵੀਡੀਓ ਬਣਾ ਰਹੇ ਸੀਗੇ, ਲਗਭਗ ਪ੍ਰਸ਼ਾਸਨ ਦੇ ਬੰਦੇ ਵੀ ਤੇ ਲੋਕਾਂ ਨੇ ਤੇ ਬਣਾਉਣਾ ਹੀ ਸੀ, ਸਭ ਵੀਡੀਓ ਬਣਾ ਰਹੇ ਸੀ। ਕਿਸੇ ਨੇ ਇੱਕ ਸਿਰਫ ਡਿਲੀਵਰੀ ਬੁਆਏ ਨੂੰ, ਮਨਿੰਦਰ ਸਿੰਘ ਨੂੰ ਛੱਡ ਕੇ ਕਿਸੇ ਨੇ ਵੀ ਉਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਸ ਦੀ ਉਹ ਕੋਸ਼ਿਸ਼ ਵੀ ਅਸਫਲ ਸੀ। ਪਰ ਇੰਨੇ ਨਪੁੰਸਕ ਲੋਕਾਂ ਦੇ ਵਿੱਚ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਉੱਥੇ ਲੋਕਾਂ ਦਾ ਹਜੂਮ ਸੀਗਾ, ਇੱਕੋ ਹੀ ਇਨਸਾਨ ਨੇ ਇਨਸਾਨੀਅਤ ਵਿਖਾਉਂਦੇ ਹੋਏ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਕੋਸ਼ਿਸ਼, ਅਸਫਲ ਕੋਸ਼ਿਸ਼ ਜ਼ਰੂਰ ਕੀਤੀ ਸੀ, ਪਰ ਉਦੋਂ ਤੱਕ ਬੜੀ ਦੇਰ ਹੋ ਗਈ ਸੀ। ਹੁਣ ਸਵਾਲ ਇੱਥੇ ਇਹ ਆ, ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਆ ਕਿ ਉਹ ਟੋਆ ਪੁੱਟਣ ਵਾਲੇ ਕੰਸਟਰਕਟਰ ਦੀ ਏਡੀ ਵੱਡੀ ਲਾਪਰਵਾਹੀ ਦੀ ਵਜ੍ਹਾ ਕਰਕੇ ਇਹ ਸਾਰਾ ਹਾਦਸਾ ਹੋਇਆ। ਤੇ ਉਹ ਦੱਸਣ ਵਾਲੇ ਉੱਤੇ ਚਸ਼ਮ ਚਸ਼ਮਦੀਦਾਂ ਨੇ ਦੱਸਿਆ ਕਿ ਇਹ ਕੋਈ ਪਹਿਲੀ ਘਟਨਾ ਨਹੀਂ, ਇੱਥੇ ਪਹਿਲਾਂ ਹੀ ਬੜੇ ਹਾਦਸੇ ਹੋਏ ਨੇ। ਪਰ ਸਵਾਲ ਇਹ ਆ ਕਿ ਕੀ ਉਹਦਾ ਫਰਜ਼ ਨਹੀਂ ਸੀ ਬਣਦਾ ਕਿ ਉਹ ਜੇਕਰ ਕੰਮ ਬੰਦ ਆ ਤੇ ਉਹ ਟੋਆ ਜਿਹੜਾ ਉਹਨੂੰ ਪੂਰ ਦਿੱਤਾ ਜਾਣਾ ਚਾਹੀਦਾ ਸੀ, ਮਿੱਟੀ ਨਾਲ ਭਰ ਦਿੱਤਾ ਜਾਣਾ ਚਾਹੀਦਾ ਸੀਗਾ? ਸਵਾਲ ਬਹੁਤ ਨੇ ਸ਼ਾਸਨ ਪ੍ਰਸ਼ਾਸਨ ਤੇ ਵੀ, ਕਿਉਂਕਿ ਸਾਡੇ ਭਾਰਤ ਦੇ ਵਿੱਚ ਆਮ ਹੀ ਵੱਡੇ ਵੱਡੇ ਕੰਸਟਰਕਟਰ ਤੇ ਪ੍ਰਸ਼ਾਸਨਿਕ ਅਧਿਕਾਰੀ ਲੈਣ ਦੇਣ ਕਰਕੇ ਮੋਟੀ ਰਕਮ ਰਿਸ਼ਵਤ ਦੇ ਰੂਪ ਵਿੱਚ ਖਾ ਕੇ ਕਿਸੇ ਦੇ ਪ੍ਰਤੀ, ਕਾਨੂੰਨ ਦੀ ਉਲੰਘਣਾ ਕਰਨ ਵਾਲੇ ਦੇ ਪ੍ਰਤੀ ਕੋਈ ਕਾਰਵਾਈ ਨਹੀਂ ਕਰਦੇ, ਜਦੋਂ ਕਿ ਉਹਦਾ ਫਰਜ਼ ਬਣਦਾ ਸੀਗਾ, ਕੰਮ ਬੰਦ ਸੀ ਤੇ ਉਹ ਟੋਆ ਜਿਹੜਾ ਉਹ ਭਰ ਦਿੱਤਾ ਜਾਣਾ ਚਾਹੀਦਾ ਸੀ ਮਿੱਟੀ ਦੇ ਨਾਲ। ਅੱਜ ਉਹਦੀ ਵਜ੍ਹਾ ਕਰਕੇ, ਅੱਜ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਵਜ੍ਹਾ ਕਰਕੇ, ਅੱਜ ਯੂਪੀ ਸਰਕਾਰ ਦੇ ਉੱਤੇ ਇਹ ਸਵਾਲ ਆ ਬਹੁਤ ਵੱਡਾ ਕਿ ਤੁਹਾਡੀ ਨਲਾਇਕੀ ਕਰਕੇ ਇੱਕ ਇਕਲੌਤਾ ਪੁੱਤਰ ਮਾਪਿਆਂ ਦਾ ਇਸ ਜਹਾਨ ਤੋਂ ਰੁਖਸਤ ਹੋ ਗਿਆ। ਡੇਢ ਘੰਟਾ ਉਹ ਜ਼ਿੰਦਗੀ ਤੇ ਮੌਤ ਦੇ ਨਾਲ ਜਦੋਜਹਿਦ ਕਰਦਾ ਹੋਇਆ ਅਖੀਰ ਜ਼ਿੰਦਗੀ ਦੇ ਹੱਥੋਂ ਹਾਰ ਕੇ, ਮੌਤ ਦੇ ਹੱਥੋਂ ਆਪਣੀ ਜ਼ਿੰਦਗੀ ਦੀ ਜੰਗ ਹਾਰ ਕੇ ਮੌਤ ਦੀ ਗੋਦ ਵਿੱਚ ਜਾ ਬੈਠਾ। ਤੇ ਦੂਜੇ ਪਾਸੇ ਜਦੋਂ ਪੱਤਰਕਾਰ ਭਰਾਵਾਂ ਨੇ ਉਹ ਮਨਿੰਦਰ ਸਿੰਘ ਨਾਮੀ ਡਿਲੀਵਰੀ ਬੁਆਏ ਨੂੰ ਸਵਾਲ ਜਵਾਬ ਕੀਤੇ ਤੇ ਉਹਨੇ ਦੱਸਿਆ ਕਿ ਉਲਟਾ ਪੁਲਿਸ ਅਧਿਕਾਰੀਆਂ ਨੇ ਉਹਨੂੰ ਹੀ ਝਿੜਕਣਾ ਸ਼ੁਰੂ ਕਰਤਾ ਕਿ ਤੂੰ ਪੁਲਿਸ ਦੇ ਖਿਲਾਫ ਬੋਲ ਰਿਹਾ ਆ, ਤੂੰ ਇੱਦਾਂ ਕਹਿ ਰਿਹਾ, ਉੱਦਾਂ ਕਹਿ ਰਿਹਾ ਕਿ ਪੁਲਿਸ ਨੇ ਬਚਾਉਣ ਦੀ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਜਾਂ ਐਨ ਡੀ ਆਰ ਐਫ ਦੀ ਟੀਮ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਡੇਢ ਘੰਟਾ ਉਹ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜਦਾ, ਜਦੋਂ ਕਿ ਇਹ ਸੱਚ ਸੀਗਾ, ਤੇ ਉਹਦੇ ਉੱਤੇ ਦਬਾਅ ਪਾਇਆ ਜਾਂਦਾ ਆ। ਵੇਖੋ, ਹੈਰਾਨੀ ਦੀ ਗੱਲ ਇਹ ਆ, ਕਿਸੇ ਨੂੰ ਕੋਈ ਫਰਕ ਨਹੀਂ ਪਿਆ ਕਿ ਇਕਲੌਤਾ ਪੁੱਤਰ ਮਾਪਿਆਂ ਦਾ ਸਤਾਈ ਸਾਲਾ ਨੌਜਵਾਨ ਤੁਹਾਡੀ ਨਲਾਇਕੀ ਕਰਕੇ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ। ਸਗੋਂ ਜਿਸ ਇਨਸਾਨ ਨੇ ਇਨਸਾਨੀਅਤ ਵਿਖਾਉਂਦੇ ਹੋਏ ਆਪਣੀ ਜ਼ਿੰਦਗੀ ਦੀ ਪਰਵਾਹ ਨਾ ਕਰਦਿਆਂ ਉਹਨੂੰ ਬਚਾਉਣ ਦੀ ਸਫਲ ਕੋਸ਼ਿਸ਼ ਕੋਸ਼ਿਸ਼ ਕੀਤੀ ਸੀ, ਉਸੇ ਤੇ ਹੀ ਸਵਾਲ ਜਵਾਬ, ਉਹਨੂੰ ਚਾਰ ਪੰਜ ਘੰਟੇ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ ਗਿਆ। ਇਹ ਆ ਸਾਡਾ ਸ਼ਾਸਨ ਪ੍ਰਸ਼ਾਸਨ ਦਾ ਅਸਲ ਚਿਹਰਾ, ਇਹ ਸਾਡੀਆਂ ਸਰਕਾਰਾਂ ਦਾ ਅਸਲ ਚਿਹਰਾ। ਇਹੀ ਇਹੋ ਜਿਹੀ ਘਟਨਾ ਜੇ ਕਿਤੇ ਬਾਹਰ ਯੂਰਪੀਅਨ ਕੰਟਰੀਆਂ ਦੇ ਵਿੱਚ ਜਾਂ ਵੈਸਟਰਨ ਕੰਟਰੀਆਂ ਜਿਹੜੀਆਂ ਫਾਰਵਰਡ ਬੜੀਆਂ ਹੀ ਅਗਾਂਹ ਵਧੂ ਕੰਟਰੀਆਂ ਨੇ, ਉੱਥੇ ਕਿਤੇ ਹੋਈ ਘਟੀ ਹੁੰਦੀ ਤੇ ਮਿੰਟਾਂ ਦੇ ਵਿੱਚ, ਘੰਟਿਆਂ 'ਚ ਨਹੀਂ, ਮਿੰਟਾਂ ਦੇ ਵਿੱਚ ਉਹਨਾਂ ਨੇ ਬੰਦੇ ਨੂੰ ਬਚਾ ਲੈਣਾ ਸੀਗਾ। ਪਰ ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਸਰਕਾਰਾਂ ਨੇ, ਨੇਤਾ ਨੇਤਾ ਲੋਕ ਨੇ, ਕੁੰਭਕਰਨੀ ਨੀਂਦ ਸੁੱਤੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਘਰ ਉੱਜੜ ਜਾਂਦਾ ਹੈ ਜਾਂ ਉੱਜੜ ਗਿਆ ਹੈ। ਉਹਨਾਂ ਦੀ ਨਲਾਇਕੀ ਕਰਕੇ ਬਸ ਪੈਸਾ ਚਾਹੀਦਾ ਹੈ। ਰਿਸ਼ਵਤਖੋਰੀ ਬੜੀ ਧੂਮ ਧਾਮ ਦੇ ਨਾਲ ਭਾਰਤ ਦੇਸ਼ ਦੇ ਵਿੱਚ ਉਹ ਜਿਹੜੀ ਹੈ ਚੱਲਦੀ ਆਈ ਹੈ ਅਤੇ ਚੱਲ ਰਹੀ ਹੈ ਅਤੇ ਮੇਰਾ ਖਿਆਲ ਹੈ ਚੱਲਦੀ ਰਹੂਗੀ। ਵੱਡੇ ਵੱਡੇ ਦਾਅਵੇ ਕਰਨ ਵਾਲੀਆਂ ਸਰਕਾਰਾਂ ਵੀ ਇਸ ਰਿਸ਼ਵਤਖੋਰੀ ਨੂੰ ਨਹੀਂ ਰੋਕ ਸਕੀਆਂ ਅਤੇ ਮੇਰਾ ਖਿਆਲ ਹੈ ਕਦੀ ਰੁਕਣੀ ਵੀ ਨਹੀਂ ਆ। ਇੱਦਾਂ ਹੀ ਘਰਾਂ ਦੇ ਚਿਰਾਗ ਬੁਝਦੇ ਰਹਿਣਗੇ, ਤੇ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਸੋ ਬੜੇ ਸਵਾਲ ਖੜ੍ਹੇ ਕਰਦੀ ਆ ਸੋਲਾਂ ਜਨਵਰੀ ਦੀ ਰਾਤ ਨੂੰ ਬੀਤੀ ਹੈ ਜਿਹੜੀ ਸੋਲਾਂ ਜਨਵਰੀ ਆ, ਉਸ ਰਾਤ ਨੂੰ ਘਟੀ ਹੈ ਜਿਹੜੀ ਘਟਨਾ ਆ, ਬੜੇ ਹੀ ਸਵਾਲ ਖੜ੍ਹੇ ਕਰਦੀ ਆ। ਬੜੇ ਸ਼ਾਸਨ ਪ੍ਰਸ਼ਾਸਨ ਤੇ ਸਰਕਾਰਾਂ ਦੇ ਚਿਹਰੇ ਤੇ ਕਲੰਕ ਛੱਡ ਗਈ ਆ ਉਸ ਯੁਵਰਾਜ ਮਹਿਤਾ ਦੀ ਮੌਤ, ਜੋ ਪੁਕਾਰ ਰਹੀ ਸੀ, ਵਾਰ-ਵਾਰ ਪੁਕਾਰ ਰਿਹਾ ਸੀਗਾ ਕਿ ਮੈਨੂੰ ਬਚਾ ਲਓ, ਮੈਂ ਮਰਨਾ ਨਹੀਂ ਚਾਹੁੰਦਾ, ਮੈਨੂੰ ਬਚਾ ਲਓ, ਮੈਂ ਮਰਨਾ ਨਹੀਂ ਚਾਹੁੰਦਾ। ਸੋ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੀ ਭੈਣੋ ਤੇ ਭਰਾਵੋ। ਇਹ ਤਸਵੀਰ ਆ ਸਾਡੇ ਦੇਸ਼ ਦੇ ਸ਼ਾਸਨ ਪ੍ਰਸ਼ਾਸਨ ਦੀ, ਜੰਤਰ ਤੰਤਰ ਦੀ, ਸਾਡੀਆਂ ਸਰਕਾਰਾਂ ਦੀ। ਇਹ ਅਸਲ ਚਿਹਰਾ ਹੈ। ਅਸੀਂ ਉਹਨਾਂ ਤੋਂ ਉਮੀਦ ਲਾ ਬਹਿੰਦੇ ਹਾਂ ਜਿਨ੍ਹਾਂ ਨੂੰ ਸਾਡੀ ਨਹੀਂ ਪਰਵਾਹ ਹੁੰਦੀ, ਜਦੋਂ ਕਿ ਸਾਨੂੰ ਖੁਦ ਨੂੰ ਸੁਚੇਤ ਹੋਣਾ ਪਊਗਾ। ਆਪਣੀ ਜ਼ਿੰਦਗੀ ਦੀ ਸੇਫਟੀ ਸਾਨੂੰ ਖੁਦ ਨੂੰ ਹੀ ਕਰਨੀ ਪਊਗੀ। ਅਸੀਂ ਇਹਨਾਂ ਸਰਕਾਰਾਂ ਤੋਂ, ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਬਿਲਕੁਲ ਉਮੀਦ ਨਾ ਲਾਈਏ, ਨਹੀਂ ਤੇ ਸਾਡੇ ਨਾਲ ਵੀ ਹੋ ਸਕਦਾ, ਤੁਹਾਡੇ ਕਿਸੇ ਆਪਣੇ ਨਾਲ ਜਾਂ ਖੁਦ ਤੁਹਾਡੇ ਨਾਲ ਵੀ ਕਦੇ ਇਹੋ ਜਿਹੀ ਘਟਨਾ ਘਟੀ ਘਟ ਸਕਦੀ ਆ। ਅਤੇ ਬਿਲਕੁਲ ਕਿਸੇ ਸ਼ਾਸਨ ਪ੍ਰਸ਼ਾਸਨ ਅਧਿਕਾਰੀ, ਕਿਸੇ ਰਾਜਨੇਤਾ ਜਾਂ ਕਿਸੇ ਸਰਕਾਰ ਤੋਂ ਆਪਣੀ ਜ਼ਿੰਦਗੀ ਦੀ ਉਮੀਦ ਨਾ ਰੱਖਿਓ ਜੇ, ਖੁਦ ਨੂੰ ਹੀ ਤੁਹਾਨੂੰ ਆਪਣਾ ਬਚਾਅ ਕਰਨਾ ਪਊਗਾ।